ਨਹੀਂ ਨਹੀਂ।
ਹਾਂਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Mata Gujri Ji International Charitable Trust Jagraon ਪਹੁੰਚਿਆ ਜੀ ਈਦੂ ਸ਼ਰੀਫ ਜੀ ਕੋਲੇ, ਕਿਉਂਕਿ
ਠੀਕ ਹੈ, ਵਧੀਆ ਹੈ।
ਮੈਨੂੰ ਪੰਜੇ ਚੋਰਾਂ ਤੋਂ ਬਚਾਉਣਾ ਹੈ ਨਾਨਕਾ।
ਨਿਊਜ਼ ਨਿਊਜ਼ੀਲੈਂਡ ਤੇ ਸੰਗਤ ਐਂਡ ਰੇਡੀਓ ਧਮਾਲ ਵਿਨੀਪੈਗ ਬਾਈ ਤੂਰ ਹੁਣਾਂ ਨੇ ਸੁਨੇਹਾ ਲਾਇਆ ਸੀ ਤੇ ਨਾਲੇ ਸਾਨੂੰ ਕਿਹਾ ਸੀ ਵੀ ਬਾਈ ਜੀ ਸੇਵਾ ਫੜਾ ਕੇ ਆਈਓ। ਤੇ ਈਦੂ ਸ਼ਰੀਫ ਜੀ ਹੁਣੇ ਹੁਣੇ ਹੀ ਦਵਾਈ ਲੈ ਕੇ ਆਏ ਨੇ ਤੇ ਦੱਸਦੇ ਨੇ ਵੀ ਰੋਜ਼ ਚਾਰ ਟੀਕੇ ਲੱਗਦੇ ਨੇ। ਤੇ ਸਾਨੂੰ ਚਾਹੀਦਾ ਵੀ ਪੰਜਾਬ ਦੇ ਜਿਹੜੇ ਪੁਰਾਣੇ ਸਾਡੇ ਗਾਇਕ ਆ, ਅਸੀਂ ਚਾਹੁੰਦੇ ਹਾਂ ਵੀ ਈਦੂ ਸ਼ਰੀਫ ਜੀ ਛੇਤੀ ਠੀਕ ਹੋ ਜਾਣ ਤੇ ਗੁਰੂ ਨਾਨਕ ਸਾਹਿਬ ਦੀਆਂ ਵਾਰਾਂ ਅਸੀਂ ਦੁਬਾਰਾ ਸੁਣੀਏ ਇਹਨਾਂ ਤੋਂ ਸਟੇਜਾਂ ਤੇ ਖੜ੍ਹ ਕੇ। ਤੇ ਬਰਾੜ ਸਾਹਿਬ, ਸੇਵਾ ਦਿਓ ਜੀ ਭਾਈ ਸਾਹਿਬ।
ਇਹ ਪਏ ਨੇ।
ਇਹ ਈਦੂ ਜੀ ਪੰਜਾਹ ਹਜ਼ਾਰ ਰੁਪਈਆ ਜੀ।
ਦਿਖਾ ਦੇ ਇਸ ਨੂੰ।
ਚੰਗਾ ਕਰਦੇ
ਐਂ ਦਿਖਾ ਦੋ।
ਹਾਂਜੀ ਹਾਂਜੀ, ਬਸ ਬਸ ਇਦਾਂ ਹੀ ਦਿਖਾ ਦਿਓ ਜੀ, ਕੋਈ ਗੱਲ ਨਹੀਂ ਜੀ, ਦੇਖ ਲਿਆ ਜੀ, ਦੇਖ ਲਿਆ ਸੰਗਤ ਨੇ। ਤੇ ਹਾਂਜੀ ਹਾਂਜੀ ਹਾਂਜੀ, ਤੇ ਈਦੂ ਜੀ ਦੇ ਚਿਹਰੇ ਤੇ ਸਾਧ ਸੰਗਤ ਜੀ ਰੌਣਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਰੌਣਕ ਇਹ ਆਪਣਿਆਂ ਨੂੰ ਮਿਲਣ ਆਉਣ ਦੀ ਹੈ।
ਹਾਂਜੀ।
ਮਾਇਆ ਦੀ ਰੌਣਕ ਤਾਂ ਜਿਹੜੀ ਹੁੰਦੀ ਹੈ ਉਹ ਤਾਂ ਹੋਊਗੀ, ਪਰ ਜਦੋਂ ਆਪਣੇ ਭੈਣ ਭਰਾ ਵੀਰ ਜਿੰਦੇ ਢਿੱਲੋਂ ਵਰਗੇ, ਵੀਰ ਬਰਾੜ ਸਾਹਿਬ ਵਰਗੇ, ਹੋਰ ਵੱਡੇ ਕਲਾਕਾਰ ਹਰਭਜਨ ਮਾਨ ਜੀ ਆਏ ਨੇ, ਬਾਵਾ ਜੀ ਆਏ ਨੇ ਤੇ ਹੋਰ ਬਹੁਤ ਵੱਡੇ ਕਲਾਕਾਰ ਪਹੁੰਚੇ ਨੇ, ਤੇ ਉਹਨਾਂ ਨੂੰ ਮਿਲਣ ਦੀ ਇਹ ਰੌਣਕ ਹੈ ਜੀ ਇਹਨਾਂ ਦੇ ਚਿਹਰੇ ਤੇ। ਤੇ ਈਦੂ ਜੀ, ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਕਹਿਣਾ ਚਾਹੁੰਦੇ ਹੋ ਤਾਂ ਦੱਸੋ।
ਹਾਂ, ਅਸੀਂ ਤਾਂ ਤੁਹਾਨੂੰ ਬਹੁਤ ਵੱਡੀ ਗੱਲ ਕਹਿਣੀ ਚਾਹੁੰਦੇ ਹਾਂ ਜੀ ਕਿ ਮੇਰਾ ਦੁੱਖ ਦੂਰ ਕਰਤਾ ਤੁਸੀਂ ਆ ਕੇ, ਦੁੱਖ ਦੂਰ ਕਰਤਾ ਮੇਰਾ ਨੇੜੇ ਆ ਕੇ।
ਅੱਛਾ ਜੀ, ਨਹੀਂ ਕੋਈ ਨਹੀਂ ਜੀ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੇ ਵਾਰਾਂ ਦੁਬਾਰਾ ਅਸੀਂ ਸੁਣੀਏ ਤੁਹਾਡੇ ਤੋਂ, ਜਿਹੜੀਆਂ ਅਸੀਂ ਪਹਿਲਾਂ ਕਦੇ ਟੀਵੀਆਂ ਤੇ ਛੋਟੀਆਂ ਉਮਰਾਂ 'ਚ ਸੁਣਦੇ ਹੁੰਦੇ ਸੀ।
ਹਾਂਜੀ ਹਾਂ, ਹਾਂਜੀ।
ਤੇ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਈਦੂ ਸਾਹਿਬ ਦੇ ਚਿਹਰੇ ਤੇ ਖੁਸ਼ੀ ਹੈ, ਪਰਿਵਾਰ ਬੈਠਾ ਜੀ, ਇਹਨਾਂ ਦੇ ਬੱਚੇ ਬੈਠੇ ਨੇ ਤੇ ਬੀਬੀ ਜੀ ਹੁਣੀ ਵੀ ਇੱਥੇ ਬੈਠੇ ਨੇ। ਤੇ ਧੰਨ ਮਾਤਾ ਗੁਜਰੀ ਚੈਰੀਟੇਬਲ ਟਰਸਟ ਜਗਰਾਉਂ ਪਿੱਛੇ ਜੇ ਵੀ ਸੇਵਾ ਦੇ ਗਿਆ ਸੀ ਜੀ, ਅੱਜ ਵੀ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਸੇਵਾ ਦੇ ਕੇ ਗਿਆ। ਤੇ ਐਨ ਆਰ ਆਈ ਵੀਰ ਜਿੰਨੇ ਵੀ ਨੇ ਵਿਦੇਸ਼ਾਂ 'ਚ ਵੱਸਦੇ, ਉਹਨਾਂ ਨੂੰ ਕਹਾਂਗੇ ਵੀ ਈਦੂ ਜੀ ਦਾ ਆਪਾਂ ਖਿਆਲ ਕਰੀਏ ਤੇ ਨੌ ਵਰ ਨੌ ਹੋਣ। ਤੇ ਬਰਾੜ ਸਾਹਿਬ ਸਾਡੇ ਵੀਰ ਖੜੇ ਨੇ ਵੱਡੇ, ਤੇ ਕੁਛ ਨਾ ਕੁਛ ਕਹਿਣਾ ਚਾਹੁੰਦੇ ਬਰਾੜ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਮਾਤਾ ਗੁਜਰੀ ਜੀ ਇੰਟਰਨੈਸ਼ਨਲ ਚੈਰੀਟੇਬਲ ਟਰਸਟ ਜਗਰਾਉਂ ਵੱਲੋਂ ਜੀ ਜਿਹੜੇ ਉਪਰਾਲੇ ਵਿੱਢੇ ਗਏ ਆ ਜੀ, ਉਹ ਸੇਵਾਵਾਂ ਤਹਿਤ ਅੱਜ ਅਸੀਂ ਮਨੀ ਮਾਜਰੇ ਜੀ ਤੇ ਉਸਤਾਦ ਜੀ ਈਦੂ ਸ਼ਰੀਫ ਜੀ ਕੋਲੇ, ਜਿਨ੍ਹਾਂ ਦੀ ਸਿਹਤ ਮਤਲਬ ਖਰਾਬ ਚੱਲ ਰਹੀ ਹੈ ਜੀ, ਉੱਥੇ ਸੇਵਾ ਦੇਣ ਆਏ ਸੀ ਜੀ। ਤਿੰਨ ਚਾਰ ਦਿਨ ਪਹਿਲਾਂ ਤੀਹ ਹਜ਼ਾਰ ਰੁਪਈਆ, ਅੱਜ ਪੰਜਾਹ ਹਜ਼ਾਰ ਰੁਪਈਆ ਟਰਸਟ ਵੱਲੋਂ, ਕਿਉਂਕਿ ਗੁਰੂ ਘਰ ਦੀ ਰਵਾਇਤ ਆ ਜੀ ਗੁਰੂ ਨਾਨਕ ਸਾਹਿਬ ਦੀ, ਕਿਉਂਕਿ ਮਤਲਬ ਅਸੀਂ ਸਿੱਖ ਨਹੀਂ ਸਿੱਖ ਦਾ ਪੱਲਾ ਫੜਨਾ ਜੀ, ਕੋਈ ਹੋਵੇ ਮਾਨਵਤਾ ਦਾ ਮਤਲਬ ਮਾਨਸ ਕੀ ਜਾਤ ਸਭੇ ਅੱਗੇ ਪਹਿਚਾਨਬੋ। ਸਤਿਗੁਰਾਂ ਨੇ ਕਲਾ ਨੂੰ ਬਹੁਤ ਮਾਣ ਬਖਸ਼ਿਆ, ਛੇਵੇਂ ਪਾਤਸ਼ਾਹ ਨੇ ਢਾਡੀਆਂ ਨੂੰ, ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਵੀਆਂ ਨੂੰ ਬਹੁਤ ਮਾਣ ਸਨਮਾਨ ਬਖਸ਼ਿਆ। ਕਿਉਂਕਿ ਹੁਣ ਅਸੀਂ ਸਰਕਾਰਾਂ ਜਾਂ ਲੋਕਾਂ ਨੇ ਸਾਨੂੰ ਅਸੀਂ ਅਣਗੌਲਿਆ ਕਰਤਾ। ਇਹ ਪੁਰਾਣਾ ਪਰਿਵਾਰ ਹੈ ਜੀ, ਕਿਉਂਕਿ ਪਿਛਲੀ ਜਨੀ ਇਹਨਾਂ ਦੀ ਅਸੀਂ ਮੈਂ ਕਿਉਂਕਿ ਦਾਸ ਨੇ ਇੱਕ ਰਾਹ 'ਚ ਵੀ ਭਾਈ ਸਾਹਿਬ ਨਾਲ ਗੱਲ ਕਰਦਾ ਹੁੰਦਾ ਸੀ, ਇਹਨਾਂ ਦਾ ਇੱਕ ਗਾਣਾ ਸੁਣਿਆ ਜੀ, ਇੱਕ ਮੈਂ ਉਹਦੇ 'ਚ ਮੈਂ ਇਹੀ ਯਾਦ ਕੀਤਾ, ਮੈਂ ਕਿਹਾ ਜੀ ਉਹੀ ਗਾਣਾ ਭਾਈ ਸਾਹਿਬ ਨੂੰ ਵੀ ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ, ਠੀਕ ਹੈ ਜੀ।
ਗੱਲ ਹੋਰ
ਤੇ ਉਹ ਸਮਾਂ ਅੱਜ ਉਹ ਚੱਲ ਰਿਹਾ ਜੀ ਉਸਤਾਦ ਜੀ ਤੇ ਤੇ ਗੁਰੂ ਕੀ ਸਾਧ ਸੰਗਤ ਜੀ, ਗੁਰੂ ਨਾਨਕ ਦਾ ਦਰਬਾਰ ਇਸ ਭਾਈ ਸਾਹਿਬ ਦਾ ਮਤਲਬ ਮਾਨ ਸਨਮਾਨ ਵਧਾਵੇ ਔਰ ਸਹਿਯੋਗ ਕਰੇ। ਟਰਸਟ ਲੋਕ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਇਹ ਸਨ ਆਪਣੇ ਉਸਤਾਦ ਈਦੂ ਸ਼ਰੀਫ ਜੀ, ਤੇ ਅਸੀਂ ਚਾਹੁੰਦੇ ਹਾਂ ਵੀ ਅ, ਉਸਤਾਦ ਜੀ ਹੁਣੀ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਨਾਮ ਲਏ ਨੇ ਵਰਲਡ ਵਾਈਜ਼, ਮਤਲਬ ਅ, ਬਹੁਤ ਮਹਾ ਜਿੰਨੀਆਂ ਵੀ ਹਸਤੀਆਂ ਵਾ, ਅਬਦੁਲ ਕਲਾਮ ਜੀ ਨੇ ਤੇ ਹੋਰ ਵੀ ਬਹੁਤ ਹੈਗੇ ਨੇ ਜੀ। ਤੇ ਕੋਈ ਤੇ ਸਾਧ ਸੰਗਤ ਜੀ ਨੂੰ ਧੰਨ ਮਾਤਾ ਗੁਜਰੀ ਚੈਰੀਟੇਬਲ ਟਰਸਟ ਧੰਨਵਾਦ ਕਰਦਾ ਜੀ। ਜੇ ਤੁਸੀਂ ਸਾਡਾ ਸਾਥ ਦਿੰਦੇ ਹੋ ਤਾਂ ਇਹ ਸੰਗਤ ਦਾ ਸਾਥ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।